ਆ ਵੇਖੋ, ਇਹਨਾਂ ਮੁੰਡਿਆਂ ਨੇ ਤਾਂ ਸ਼ਰਮ ਹੀ ਲਾ ਦਿੱਤੀ ਹੈ। ਪਹਿਲਾਂ ਪੈਟਰੋਲ ਪੰਪ ਤੇ ਆਉਂਦੇ ਨੇ, ਹੋਂਡਾ ਸਿਟੀ ਗੱਡੀ ਦੇ ਵਿੱਚ ਟੈਂਕੀ ਫੁੱਲ ਕਰਾਉਂਦੇ ਨੇ ਤੇ ਜਿਵੇਂ ਹੀ ਪੈਟਰੋਲ ਪੰਪ ਦਾ ਕਰਿੰਦਾ ਇੰਨੇ ਪੈਸੇ ਦੇਣ ਨੂੰ ਕਹਿੰਦਾ ਹੈ ਤਾਂ ਕਹਿੰਦੇ ਨੇ ਕਿ ਅਸੀਂ ਸਕੈਨਰ ਦਿਓ ਸਾਨੂੰ, ਅਸੀਂ ਆਨਲਾਈਨ ਪੇ ਕਰਾਂਗੇ। ਤੇ ਜਿਵੇਂ ਸਕੈਨਰ ਦਿੱਤਾ ਜਾਂਦਾ, ਉਸ ਤੋਂ ਬਾਅਦ ਵੀ ਇਹ ਆਨਲਾਈਨ ਪੇਮੈਂਟ ਨਹੀਂ ਕਰਦੇ ਨੇ ਤੇ ਉੱਥੋਂ ਗੱਡੀ ਭਜਾ ਲੈਂਦੇ ਨੇ। ਤਸਵੀਰਾਂ ਤੁਸੀਂ ਵੇਖੋ ਕਿ ਕਿਵੇਂ ਉਸ ਕਰਿੰਦੇ ਦੀ ਜਾਨ ਤੱਕ ਦੀ ਪਰਵਾਹ ਨਹੀਂ ਕਰਦੇ ਤੇ ਇੰਨੀ ਇਹਨਾਂ ਨੇ ਸ਼ਰਮ ਲਾ ਦਿੱਤੀ ਹੈ ਕਿ ਕਿਵੇਂ ਉੱਥੋਂ ਮਿੰਟਾਂ ਦੇ ਵਿੱਚ ਗੱਡੀ ਲੈ ਕੇ ਰਫੂ ਚੱਕਰ ਹੋ ਗਏ ਨੇ। ਤੇ ਇੰਨਾ ਹੀ ਨਹੀਂ, ਜਾਂਦੇ ਜਾਂਦੇ ਬਦਮਾਸ਼ ਪੈਟਰੋਲ ਪੰਪ ਦੀ ਪੈਟਰੋਲ ਪਾਉਣ ਵਾਲੀ ਉਹ ਪਾਈਪ ਜੋ ਕਿ ਗੱਡੀ ਦੇ ਵਿੱਚ ਉਸ ਵੇਲੇ ਲੱਗੀ ਹੋਈ ਸੀ, ਉਸ ਪਾਈਪ ਨੂੰ ਵੀ ਨਾਲ ਹੀ ਲੈ ਗਏ ਨੇ। ਤਾਂ ਚੰਦ ਪੈਸੇ ਜਿਸ ਦੇ ਚੱਕਰ ਦੇ ਵਿੱਚ ਅਜਿਹੇ ਕੰਮ ਕਰਦੇ ਫਿਰਦੇ ਨੇ ਤੇ ਉਸ ਕਰਿੰਦੇ ਦੀ ਜਾਨ ਤੱਕ ਦੀ ਪਰਵਾਹ ਨਹੀਂ ਕੀਤੀ, ਜੋ ਕਿ ਧੜੰਮ ਦੇਣੇ ਉੱਥੇ ਡਿੱਗਦਾ, ਉਸ ਦੇ ਕਾਫੀ ਸੱਟਾਂ ਵੀ ਆਈਆਂ ਨੇ। ਤਾਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ, ਜਿਸ ਤੋਂ ਬਾਅਦ ਮੋਹਾਲੀ ਦੇ ਪੈਟਰੋਲ ਪੰਪ ਦੀਆਂ ਤਸਵੀਰਾਂ ਜਦ ਵਾਇਰਲ ਹੁੰਦੀਆਂ ਨੇ ਤਾਂ ਹਰ ਕੋਈ ਇਹਨਾਂ ਨੌਜਵਾਨਾਂ ਨੂੰ ਲਾਹਨਤਾਂ ਵੀ ਪਾ ਰਿਹਾ। ਦੱਸਿਆ ਜਾ ਰਿਹਾ ਕਿ ਦੋ ਮੁੰਡੇ ਗੱਡੀ ਦੇ ਵਿੱਚ ਸਵਾਰ ਸਨ ਤੇ ਸ਼ਰਾਬ ਪੀ ਰਹੇ ਸਨ। ਆ ਵੇਖੋ, ਇਹਨਾਂ ਮੁੰਡਿਆਂ ਨੇ ਤਾਂ ਸ਼ਰਮ ਹੀ ਲਾ ਦਿੱਤੀ ਹੈ। ਪਹਿਲਾਂ ਪੈਟਰੋਲ ਪੰਪ ਤੇ ਆਉਂਦੇ ਨੇ, ਹੋਂਡਾ ਸਿਟੀ ਗੱਡੀ ਦੇ ਵਿੱਚ ਟੈਂਕੀ ਫੁੱਲ ਕਰਾਉਂਦੇ ਨੇ ਤੇ ਜਿਵੇਂ ਹੀ ਪੈਟਰੋਲ ਪੰਪ ਦਾ ਕਰਿੰਦਾ ਇੰਨੇ ਪੈਸੇ ਦੇਣ ਨੂੰ ਕਹਿੰਦਾ ਹੈ ਤਾਂ ਕਹਿੰਦੇ ਨੇ ਕਿ ਅਸੀਂ ਸਕੈਨਰ ਦਿਓ ਸਾਨੂੰ, ਅਸੀਂ ਆਨਲਾਈਨ ਪੇ ਕਰਾਂਗੇ। ਤੇ ਜਿਵੇਂ ਸਕੈਨਰ ਦਿੱਤਾ ਜਾਂਦਾ, ਉਸ ਤੋਂ ਬਾਅਦ ਵੀ ਇਹ ਆਨਲਾਈਨ ਪੇਮੈਂਟ ਨਹੀਂ ਕਰਦੇ ਨੇ ਤੇ ਉੱਥੋਂ ਗੱਡੀ ਭਜਾ ਲੈਂਦੇ ਨੇ। ਤਸਵੀਰਾਂ ਤੁਸੀਂ ਵੇਖੋ ਕਿ ਕਿਵੇਂ ਉਸ ਕਰਿੰਦੇ ਦੀ ਜਾਨ ਤੱਕ ਦੀ ਪਰਵਾਹ ਨਹੀਂ ਕਰਦੇ ਤੇ ਇੰਨੀ ਇਹਨਾਂ ਨੇ ਸ਼ਰਮ ਲਾ ਦਿੱਤੀ ਹੈ ਕਿ ਕਿਵੇਂ ਉੱਥੋਂ ਮਿੰਟਾਂ ਦੇ ਵਿੱਚ ਗੱਡੀ ਲੈ ਕੇ ਰਫੂ ਚੱਕਰ ਹੋ ਗਏ ਨੇ। ਤੇ ਇੰਨਾ ਹੀ ਨਹੀਂ, ਜਾਂਦੇ ਜਾਂਦੇ ਬਦਮਾਸ਼ ਪੈਟਰੋਲ ਪੰਪ ਦੀ ਪੈਟਰੋਲ ਪਾਉਣ ਵਾਲੀ ਉਹ ਪਾਈਪ ਜੋ ਕਿ ਗੱਡੀ ਦੇ ਵਿੱਚ ਉਸ ਵੇਲੇ ਲੱਗੀ ਹੋਈ ਸੀ, ਉਸ ਪਾਈਪ ਨੂੰ ਵੀ ਨਾਲ ਹੀ ਲੈ ਗਏ ਨੇ। ਤਾਂ ਚੰਦ ਪੈਸੇ ਜਿਸ ਦੇ ਚੱਕਰ ਦੇ ਵਿੱਚ ਅਜਿਹੇ ਕੰਮ ਕਰਦੇ ਫਿਰਦੇ ਨੇ ਤੇ ਉਸ ਕਰਿੰਦੇ ਦੀ ਜਾਨ ਤੱਕ ਦੀ ਪਰਵਾਹ ਨਹੀਂ ਕੀਤੀ, ਜੋ ਕਿ ਧੜੰਮ ਦੇਣੇ ਉੱਥੇ ਡਿੱਗਦਾ, ਉਸ ਦੇ ਕਾਫੀ ਸੱਟਾਂ ਵੀ ਆਈਆਂ ਨੇ। ਤਾਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ, ਜਿਸ ਤੋਂ ਬਾਅਦ ਮੋਹਾਲੀ ਦੇ ਪੈਟਰੋਲ ਪੰਪ ਦੀਆਂ ਤਸਵੀਰਾਂ ਜਦ ਵਾਇਰਲ ਹੁੰਦੀਆਂ ਨੇ ਤਾਂ ਹਰ ਕੋਈ ਇਹਨਾਂ ਨੌਜਵਾਨਾਂ ਨੂੰ ਲਾਹਨਤਾਂ ਵੀ ਪਾ ਰਿਹਾ। ਦੱਸਿਆ ਜਾ ਰਿਹਾ ਕਿ ਦੋ ਮੁੰਡੇ ਗੱਡੀ ਦੇ ਵਿੱਚ ਸਵਾਰ ਸਨ ਤੇ ਸ਼ਰਾਬ ਪੀ ਰਹੇ ਸਨ। ਆ ਵੇਖੋ, ਇਹਨਾਂ ਮੁੰਡਿਆਂ ਨੇ ਤਾਂ ਸ਼ਰਮ ਹੀ ਲਾ ਦਿੱਤੀ ਹੈ। ਪਹਿਲਾਂ ਪੈਟਰੋਲ ਪੰਪ ਤੇ ਆਉਂਦੇ ਨੇ, ਹੋਂਡਾ ਸਿਟੀ ਗੱਡੀ ਦੇ ਵਿੱਚ ਟੈਂਕੀ ਫੁੱਲ ਕਰਾਉਂਦੇ ਨੇ ਤੇ ਜਿਵੇਂ ਹੀ ਪੈਟਰੋਲ ਪੰਪ ਦਾ ਕਰਿੰਦਾ ਇੰਨੇ ਪੈਸੇ ਦੇਣ ਨੂੰ ਕਹਿੰਦਾ ਹੈ ਤਾਂ ਕਹਿੰਦੇ ਨੇ ਕਿ ਅਸੀਂ ਸਕੈਨਰ ਦਿਓ ਸਾਨੂੰ, ਅਸੀਂ ਆਨਲਾਈਨ ਪੇ ਕਰਾਂਗੇ। ਤੇ ਜਿਵੇਂ ਸਕੈਨਰ ਦਿੱਤਾ ਜਾਂਦਾ, ਉਸ ਤੋਂ ਬਾਅਦ ਵੀ ਇਹ ਆਨਲਾਈਨ ਪੇਮੈਂਟ ਨਹੀਂ ਕਰਦੇ ਨੇ ਤੇ ਉੱਥੋਂ ਗੱਡੀ ਭਜਾ ਲੈਂਦੇ ਨੇ। ਤਸਵੀਰਾਂ ਤੁਸੀਂ ਵੇਖੋ ਕਿ ਕਿਵੇਂ ਉਸ ਕਰਿੰਦੇ ਦੀ ਜਾਨ ਤੱਕ ਦੀ ਪਰਵਾਹ ਨਹੀਂ ਕਰਦੇ ਤੇ ਇੰਨੀ ਇਹਨਾਂ ਨੇ ਸ਼ਰਮ ਲਾ ਦਿੱਤੀ ਹੈ ਕਿ ਕਿਵੇਂ ਉੱਥੋਂ ਮਿੰਟਾਂ ਦੇ ਵਿੱਚ ਗੱਡੀ ਲੈ ਕੇ ਰਫੂ ਚੱਕਰ ਹੋ ਗਏ ਨੇ। ਤੇ ਇੰਨਾ ਹੀ ਨਹੀਂ, ਜਾਂਦੇ ਜਾਂਦੇ ਬਦਮਾਸ਼ ਪੈਟਰੋਲ ਪੰਪ ਦੀ ਪੈਟਰੋਲ ਪਾਉਣ ਵਾਲੀ ਉਹ ਪਾਈਪ ਜੋ ਕਿ ਗੱਡੀ ਦੇ ਵਿੱਚ ਉਸ ਵੇਲੇ ਲੱਗੀ ਹੋਈ ਸੀ, ਉਸ ਪਾਈਪ ਨੂੰ ਵੀ ਨਾਲ ਹੀ ਲੈ ਗਏ ਨੇ। ਤਾਂ ਚੰਦ ਪੈਸੇ ਜਿਸ ਦੇ ਚੱਕਰ ਦੇ ਵਿੱਚ ਅਜਿਹੇ ਕੰਮ ਕਰਦੇ ਫਿਰਦੇ ਨੇ ਤੇ ਉਸ ਕਰਿੰਦੇ ਦੀ ਜਾਨ ਤੱਕ ਦੀ ਪਰਵਾਹ ਨਹੀਂ ਕੀਤੀ, ਜੋ ਕਿ ਧੜੰਮ ਦੇਣੇ ਉੱਥੇ ਡਿੱਗਦਾ, ਉਸ ਦੇ ਕਾਫੀ ਸੱਟਾਂ ਵੀ ਆਈਆਂ ਨੇ। ਤਾਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ, ਜਿਸ ਤੋਂ ਬਾਅਦ ਮੋਹਾਲੀ ਦੇ ਪੈਟਰੋਲ ਪੰਪ ਦੀਆਂ ਤਸਵੀਰਾਂ ਜਦ ਵਾਇਰਲ ਹੁੰਦੀਆਂ ਨੇ ਤਾਂ ਹਰ ਕੋਈ ਇਹਨਾਂ ਨੌਜਵਾਨਾਂ ਨੂੰ ਲਾਹਨਤਾਂ ਵੀ ਪਾ ਰਿਹਾ। ਦੱਸਿਆ ਜਾ ਰਿਹਾ ਕਿ ਦੋ ਮੁੰਡੇ ਗੱਡੀ ਦੇ ਵਿੱਚ ਸਵਾਰ ਸਨ ਤੇ ਸ਼ਰਾਬ ਪੀ ਰਹੇ ਸਨ।